ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਮੁਕੇਰੀਆਂ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ ਹੈ। ਤੇਜ਼ ਰਫ਼ਤਾਰ ਟਿੱਪਰ ਨੇ ਸੜਕ ਦੇ ਕਿਨਾਰੇ ਖੜੇ 4 ਲੋਕਾਂ ਨੂੰ ਦਰੜ ਦਿੱਤਾ ਹੈ। 2 ਮਾਸੂਮ ਬੱਚਿਆਂ ਸਮੇਤ 3 ਲੋਕਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਬੱਚਿਆਂ ਦੇ ਚਾਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਭਤੀਜੇ ਭਤੀਜੀ ਦੇ ਨਾਲ ਗੋਲ ਗੱਪੇ ਖਾਣ ਗਿਆ ਸੀ ਚਾਚਾ। ਤਿੰਨੇ ਸਕੂਟੀ ਤੇ ਦਰਅਸਲ ਗਏ ਸਨ ਤੇ ਆਉਂਦੇ ਵੇਲੇ ਸੜਕ ਕਿਨਾਰੇ ਦੋਸਤ ਦੇ ਕੋਲ ਰੁਕਿਆ। ਇਸੇ ਦੌਰਾਨ ਤੇਜ਼ ਰਫ਼ਤਾਰ ਟਿੱਪਰ ਨੇ ਚਾਰਾਂ ਨੂੰ ਬੁਰੀ ਤਰ੍ਹਾਂ ਦਰੜ ਦਿੱਤਾ। 5 ਸਾਲ ਦੇ ਸਮੀਰ ਅਤੇ 3 ਸਾਲ ਦੀ ਪਰੀ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਟਿੱਪਰ ਦਾ ਡਰਾਈਵਰ ਜੋ ਕਿ ਫਰਾਰ ਦੱਸਿਆ ਜਾ ਰਿਹਾ ਹੈ। ਤੁਹਾਨੂੰ ਹੁਸ਼ਿਆਰਪੁਰ ਦੇ ਮੁਕੇਰੀਆਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਹਾਦਸਾ ਕਿੰਨਾ ਜ਼ਬਰਦਸਤ, ਕਿੰਨਾ ਦਰਦਨਾਕ ਸੀਗਾ ਕਿ 4 ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਟਿੱਪਰ ਨੇ ਸੜਕ ਕਿਨਾਰੇ ਖੜੇ 4 ਲੋਕਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਦਰੜ ਦਿੱਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, ਕਦੋਂ ਤੇ ਕਿਵੇਂ ਪੂਰਾ ਹਾਦਸਾ ਵਾਪਰਿਆ, ਕਿੰਨੇ ਲੋਕਾਂ ਦੀ ਮੌਤ ਹੋਈ ਹੈ, ਕਿੰਨੇ ਲੋਕ ਜ਼ਖਮੀ ਹੋਏ ਨੇ?
ਜੀ ਪਰਮਿੰਦਰ, ਮੈਂ ਦੱਸਣਾ ਚਾਹਾਂਗਾ ਕਿ ਇਹ ਦਰਦਨਾਕ ਹਾਦਸਾ ਜਿਹੜਾ ਆ, ਇਹ ਮੁਕੇਰੀਆਂ ਦੇ ਕਸਬਾ ਹਾਜੀਪੁਰ ਨਜ਼ਦੀਕ ਜਿਹੜਾ ਵਾਪਰਿਆ ਰਾਤ 10 ਵਜੇ ਦੇ ਕਰੀਬ। ਔਰ ਦੱਸ ਦਈਏ ਕਿ ਇੱਕ ਗੋਰਾ ਨਾਂ ਦਾ ਵਿਅਕਤੀ ਆਪਣੀ ਸਕੂਟਰੀ ਦੇ ਉੱਤੇ ਆਪਣੇ ਦੋ ਛੋਟੇ ਭਤੀਜਾ ਤੇ ਭਤੀਜੀ, ਸਮੀਰ ਜਿਹੜਾ ਇੱਕ ਬੱਚਾ ਸੀ ਉਹਦੀ ਉਮਰ 5 ਸਾਲ ਸੀਗੀ ਤੇ ਪਰੀ ਇੱਕ ਲੜਕੀ 3 ਸਾਲ ਦੀ। ਤੇ ਦੱਸ ਦਈਏ ਕਿ ਉਸ ਤੋਂ ਬਾਅਦ ਉਹ ਰਸਤੇ ਦੇ ਵਿੱਚ ਗੋਲਗੱਪੇ ਖਾਣ ਤੋਂ ਬਾਅਦ ਰਸਤੇ 'ਤੇ ਖੜੇ ਹੋ ਜਾਂਦੇ ਆ ਕਿਸੇ ਆਪਣੇ ਦੋਸਤ ਕੋਲ। ਇਸੇ ਦੌਰਾਨ ਪਿੱਛੋਂ ਦੀ ਇੱਕ ਤੇਜ਼ ਰਫ਼ਤਾਰ ਟਿੱਪਰ ਆਂਦਾ ਹੈ ਤੇ ਇਹਨਾਂ ਤਿੰਨਾਂ ਚਾਰਾਂ ਜਣਿਆਂ ਨੂੰ ਦਰੜ ਕੇ ਰੱਖ ਦਿੰਦਾ, ਤੇ ਜਿਸ ਵਿੱਚ ਬੱਚੀ ਦੀ, ਸਮੀਰ ਦੀ ਜਿਹੜਾ ਇੱਕ ਪਰੀ ਲੜਕੀ ਔਰ ਇੱਕ ਆਕਾਸ਼ ਨਾਮ ਦਾ ਵਿਅਕਤੀ ਜਿਹੜਾ ਉਹਨਾਂ ਦਾ ਦੋਸਤ ਸੀਗਾ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਔਰ ਬਲਕਿ ਜਿਹੜਾ ਬੱਚਿਆਂ ਦਾ ਚਾਚਾ ਸੀਗਾ ਗੋਰਾ, ਉਸ ਦੀ ਹਾਲਤ ਗੰਭੀਰ ਆ ਔਰ ਉਸ ਨੂੰ ਸਿਵਲ ਹਸਪੀਟਲ ਜਿਹੜਾ ਮੁਕੇਰੀਆਂ ਪਹੁੰਚਾਇਆ ਜਾਂਦਾ। ਉਸ ਤੋਂ ਬਾਅਦ ਉਹਦੀ ਹਾਲਤ ਜਿਹੜੀ ਨਾਜ਼ੁਕ ਦੇਖਦਿਆਂ ਹੋਇਆਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਜੀ ਪਰਮਿੰਦਰ।
ਵਿਜੇ, ਟਿੱਪਰ ਦਾ ਡਰਾਈਵਰ ਜੋ ਫਰਾਰ ਚੱਲ ਰਿਹਾ, ਉਸ ਦਾ ਕੋਈ ਥਹੁ ਪਤਾ ਲੱਗਿਆ ਹੈ? ਜੇ ਨੇੜੇ ਦੇ ਕੋਈ ਪ੍ਰਤੱਖਦਰਸ਼ੀ ਜਿਨ੍ਹਾਂ ਨੇ ਅੱਖਾਂ ਦੇ ਨਾਲ ਇਹ ਸੜਕ ਹਾਦਸਾ ਵੇਖਿਆ ਹੋਵੇ, ਕਿਸ ਤਰੀਕੇ ਦਾ ਪੂਰਾ ਹਾਦਸਾ ਵਾਪਰਦਾ, ਕਿਸੇ ਵੱਲੋਂ ਕੋਈ ਜਾਣਕਾਰੀ ਦਿੱਤੀ ਹੋਵੇ ਕਿ ਕਿੰਨੀ ਕੁ ਤੇਜ਼ ਰਫ਼ਤਾਰ ਸੀ ਇਸ ਟਿੱਪਰ ਦੀ?
ਪਰਮਿੰਦਰ, ਜਿਹੜੇ ਆਪਾਂ ਗੱਲ ਕਰੀਏ ਕਿ ਜਿਹੜੇ ਸਾਰੇ ਚਾਰ ਜਣੇ ਨਾ, ਬੱਚੇ ਔਰ ਦੋ ਵਿਅਕਤੀ ਜਿਹੜੇ ਆ, ਇਹ ਬਿਲਕੁਲ ਹੀ ਸੜਕ ਤੋਂ ਕਾਫੀ ਹਟ ਕੇ ਨੀਚੇ ਉਤਰੇ ਹੋਏ ਸੀਗੇ ਤੇ ਇਸੇ ਦੌਰਾਨ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਜਿਹੜਾ ਟਰੱਕ ਹੈ, ਉਹ ਦੱਸਿਆ ਜਾ ਰਿਹਾ ਕਿ ਜਿਹੜਾ ਡਰਾਈਵਰ ਸੀਗਾ ਉਹ ਬਹੁਤ ਹੀ ਸ਼ਰਾਬੀ ਹਾਲਤ ਵਿੱਚ ਸੀਗਾ ਔਰ ਜਦੋਂ ਉਸ ਵੱਲੋਂ ਟਰੱਕ ਜਿਹੜਾ ਕੰਟਰੋਲ ਤੋਂ ਬਾਹਰ ਹੋ ਜਾਂਦਾ ਔਰ ਉਸ ਦੌਰਾਨ ਉਹ ਬੱਚਿਆਂ ਨੂੰ ਔਰ ਉਹਨਾਂ ਦੇ ਬਿਲਕੁਲ ਆਪਾਂ ਕਹਿ ਸਕਦੇ ਕਿ ਉੱਪਰ ਦੜਦਾ ਹੋਇਆ ਹੀ ਕਾਫੀ ਦੂਰ ਤੱਕ ਲੈ ਕੇ ਜਾਂਦਾ ਹੈ। ਤੇ ਇਸ ਦੌਰਾਨ ਲੋਕ ਜਿਹੜੇ ਆ ਉਹ ਮਦਦ ਲਈ ਪਹੁੰਚਦੇ ਵੀ ਨੇ, ਡਰਾਈਵਰ ਨੂੰ ਫੜਨ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਡਰਾਈਵਰ ਜਿਹੜਾ ਉਹ ਬੜੀ ਹੀ ਚਲਾਕੀ ਦੇ ਨਾਲ ਜਿਹੜਾ ਟਰੱਕ ਤੋਂ ਉਤਰ ਕੇ ਜਿਹੜਾ ਫਰਾਰ ਹੋਣ ਚ ਕਾਮਯਾਬ ਹੋ ਜਾਂਦਾ ਹੈ। ਜੀ ਪਰਮਿੰਦਰ।
ਵਿਜੇ, ਜਿਹੜੇ ਲੋਕਾਂ ਦੀ ਜਾਨ ਗਈ ਹੈ, ਮੌਤ ਹੋਈ ਹੈ, ਕਿੱਥੇ ਦੇ, ਕਿਸ ਜਗ੍ਹਾ ਦੇ, ਕਿਸ ਪਿੰਡ ਦੇ ਰਹਿਣ ਵਾਲੇ ਸਨ?
ਜੀ, ਇਹ ਸਾਰੇ ਜਿਹੜੇ ਲੋਕ ਨੇ ਹਾਜੀਪੁਰ ਦੇ ਨੇ ਔਰ ਦੱਸ ਦਈਏ ਕਿ ਜਿਹੜਾ ਇੱਕ ਬੱਚਿਆਂ ਦਾ ਚਾਚਾ ਔਰ ਜੋ ਬੱਚੇ ਸੀਗੇ, ਇਹ ਹਾਜੀਪੁਰ ਦੇ ਬਾਲਮੀਕੀ ਮੁਹੱਲਾ ਦੇ ਰਹਿਣ ਵਾਲੇ ਹੈ ਔਰ ਜਿਹੜਾ ਉਹਨਾਂ ਦਾ ਇੱਕ ਦੋਸਤ ਸੀਗਾ ਆਕਾਸ਼, ਆਕਾਸ਼ ਦੀ ਵੀ ਦੱਸ ਦਈਏ ਕਿ ਮੌਤ ਹੋ ਚੁੱਕੀ ਹੈ, ਉਹ ਵੀ ਜਿਹੜਾ ਹੈ ਹਾਜੀਪੁਰ ਦਾ ਹੀ ਕਸਬੇ ਦਾ ਰਹਿਣ ਵਾਲਾ ਹੈ। ਜੀ।
ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਤੇਜ਼ ਰਫ਼ਤਾਰ ਟਿੱਪਰ ਨੇ ਸੜਕ ਦੇ ਕਿਨਾਰੇ ਖੜੇ 4 ਲੋਕਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਦਰੜ ਦਿੱਤਾ। 2 ਮਾਸੂਮ ਬੱਚਿਆਂ ਸਮੇਤ 3 ਲੋਕਾਂ ਦੀ ਜਾਨ ਚਲੀ ਗਈ ਹੈ। ਬੱਚਿਆਂ ਦੇ ਚਾਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜੋ ਜਾਣਕਾਰੀ ਸਾਹਮਣੇ ਆਈ ਕਿ ਭਤੀਜੇ ਤੇ ਭਤੀਜੀ ਦੇ ਨਾਲ ਚਾਚਾ ਗੋਲਗੱਪੇ ਖਾਣ ਗਿਆ ਸੀ। ਤਿੰਨੇ ਸਕੂਟੀ ਤੇ ਸਵਾਰ ਹੋ ਕੇ ਗੋਲਗੱਪੇ ਖਾਣ ਗਏ ਸਨ ਤਾਂ ਆਉਂਦੇ ਵੇਲੇ ਸੜਕ ਦੇ ਕਿਨਾਰੇ ਦੋਸਤ ਦੇ ਕੋਲ ਰੁਕ ਗਿਆ ਤੇ ਇਸੇ ਦੌਰਾਨ ਤੇਜ਼ ਰਫ਼ਤਾਰ ਇੱਕ ਟਿੱਪਰ ਆਉਂਦਾ ਹੈ। ਟਿੱਪਰ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰੀ ਜਾਂਦੀ ਹੈ, ਦਰੜ ਦਿੱਤਾ ਜਾਂਦਾ ਹੈ ਤੇ ਦੋ ਮਾਸੂਮ ਬੱਚਿਆਂ ਸਮੇਤ 3 ਲੋਕਾਂ ਦੀ ਜਾਨ ਚਲੀ ਗਈ, ਜਦਕਿ ਬੱਚਿਆਂ ਦੇ ਚਾਚੇ ਦੀ ਹਾਲਤ ਫਿਲਹਾਲ ਗੰਭੀਰ ਬਣੀ ਹੋਈ ਹੈ।
ਸਾਡਾ ਭਰਾ ਦੇਸਰਾਜ ਆ, ਉਹਦੇ ਵੱਡੇ ਮੁੰਡੇ ਦੇ ਬੱਚੇ ਸੀਗੇ, ਪੋਤੀ ਪੋਤਾ ਉਹਦੇ। ਹਾਂਜੀ, ਉਹਦਾ ਚਾਚਾ ਜਿਹੜਾ ਸੀ ਮੁਕੇਸ਼ ਕੁਮਾਰ, ਉਹਨਾਂ ਨੂੰ ਗੋਲਗੱਪੇ ਖਵਾਉਣ ਲਈ ਲੈ ਕੇ ਗਿਆ ਸੀ। ਆ ਕੇ ਤਾਂ ਸਾਈਡ ਤੇ ਖੜਾ ਹੋ ਗਿਆ। ਜਦ ਸਾਈਡ ਤੇ ਖੜਾ ਹੋਇਆ, ਇੱਕ ਮੁੰਡਾ ਹੋਰ ਨਾਲ ਆ ਗਿਆ, ਉਹ ਖੜੋ ਗਿਆ। ਤੇ ਜਿਹੜਾ ਡਰਾਈਵਰ ਸੀ, ਇਹਨੇ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਉਹਨੂੰ ਖਿੱਚ ਕੇ ਲੈ ਆਇਆ ਤੇ ਗੱਡੀ 'ਚ ਗੱਡੀ ਮਾਰੀ। ਤਿੰਨ ਤੇ ਮੌਕੇ ਤੇ ਮਰ ਗਏ ਜੀ, ਸੁਣ ਲਓ। ਇੱਕ ਮੁਕੇਰੀਆਂ ਜਾ ਕੇ ਮਰ ਗਿਆ ਜਿਹੜਾ ਸੀਗਾ ਆਕਾਸ਼, ਤੇ ਦੋ ਇੱਥੇ ਜਿਹੜੇ ਬੱਚੇ ਸੀ ਇੱਥੇ ਐਕਸਪਾਇਰ ਹੋ ਗਏ। ਜਿਹੜਾ ਤੀਜਾ ਮੁੰਡਾ ਸੀ, ਚੌਥਾ ਮੁਕੇਸ਼, ਉਹ ਉੱਥੇ ਜੀ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ।
ਕਿੰਨੀਆਂ ਮੌਤਾਂ ਨੇ?
ਦੇਖੋ, ਤਿੰਨ ਬੋਤਲਾਂ ਦੱਸਦੇ ਬੰਦੇ, ਮੈਂ ਤਾਂ ਕਹਿ ਨਹੀਂ ਨਾ, ਬੰਦੇ ਸੀਗੇ ਸਾਰੇ। ਤਿੰਨ ਬੋਤਲਾਂ ਸ਼ਰਾਬ ਦੇ ਉਹਦੇ ਵਿੱਚ।